ਗਿੱਲੀ ਕਰੀਏ ਥੋੜੀ, ਫਿਰ ਛਾਣੀ ਜਾਵੇ।
ਨਾ ਨਾ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਮੈਮ ਅਸੀਂ ਨਾ ਗਮਲਿਆਂ 'ਚ ਫੁੱਲਾਂ ਦੀ ਪੋਦ ਤਿਆਰ ਕਰਕੇ ਕਰਾਂਗੇ। ਆਹ ਆਪਾਂ ਨੇ ਪਹਿਲਾਂ ਮਿੱਟੀ ਲਈ ਸੀਗੀ, ਮਿੱਟੀ ਨੂੰ ਸਾਫ਼ ਛਾਣ ਲਿਆ। ਇਹ 'ਚ ਹੁਣ ਆਪਾਂ ਨੇ ਇਹ ਨਾ ਪਾਣੀ ਉਹ ਬਣਾਈ ਹੋਈ ਸੀਗੀ ਆਪਾਂ ਨੇ ਘਨ ਜੀਵ ਅੰਮ੍ਰਿਤ, ਉਹਦਾ ਪਾਥੀਆਂ ਜਿਹੜੀ ਪੱਥ ਕੇ ਸੁਕਾ ਕੇ ਬਣਾਉਂਦੇ ਆ ਆਪਾਂ ਨੇ, ਉਹ ਖਾਦ ਪਾ ਰਹੇ ਵਿੱਚ ਮਿਕਸ ਕਰਕੇ, ਫਿਰ ਆਪਾਂ ਹੁਣ ਇਹ ਪੋਦ ਲਾਵਾਂਗੇ ਗਮਲਿਆਂ ਦੇ ਵਿੱਚ। ਸਾਰੇ ਗਮਲੇ ਦੀ ਐ ਘੁਮਾ ਕੇ ਜੀ ਬਣਾ ਦੇ ਪੁੱਤ। ਆ ਦੇਖੋ, ਮੈਂ ਕਰੂੰਗੀ ਗਲੀ ਜੀ ਕੱਢੂੰਗੀ, ਗਲੀ ਕੱਢਦੀ ਦਿਖਾ ਦੀ ਇੱਕ ਵਾਰੀ ਬਸ, ਫਿਰ ਬੰਦ ਕਰ ਦੀ। ਇੱਥੇ ਬਣਾ ਦੇ।
ਲੈ ਤੈਨੂੰ ਦੀ ਲੈ ਤੇਰਾ ਪੇਚ ਕਰ ਚਾਚੇ।
ਆ ਦੇਖੋ ਮੇਰੇ ਇੱਥੇ ਉਹਦੇ ਵੀ ਥੋੜ੍ਹਾ ਜਿਹਾ ਨਾ।
ਪਾ ਪਾ ਦੇ।